ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ la differenza tra verbo sapere e verbo conoscere। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਵੇਗੀ। ਦੋਨਾਂ ਵੈਰਬੀਆਂ ਦਾ ਮਤਲਬ ਹੁੰਦਾ ਪਤਾ ਹੋਣਾ ਜਾਂ ਜਾਣਨਾ, ਪਰ ਕਦੋਂ ਕਿਹੜੀ ਯੂਜ਼ ਕਰਨੀ ਆ, ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ ਤੇ ਤੁਸੀਂ ਕੁਝ ਸਿੱਖ ਕੇ ਹੀ ਜਾਓਗੇ। ਜੇਕਰ ਵੀਡੀਓਜ਼ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ। ਪਹਿਲੀ ਐਗਜ਼ਾਮਪਲ ਦੇਖਦੇ ਹਾਂ। Sai che so suonare il pianoforte? Sai ਮਤਲਬ ਤੈਨੂੰ ਪਤਾ ਹੈ ਜਾਂ ਤੂੰ ਜਾਣਦਾ ਹੈ ਕਿ ਮੈਨੂੰ ਆਉਂਦਾ ਹੈ, ਸੋ ਮਤਲਬ ਮੈਨੂੰ ਪਤਾ ਹੈ ਕਿ ਕਿਵੇਂ ਵਜਾਉਣਾ ਹੈ ਪਿਆਨੋ ਜਾਂ ਕਿ ਮੈਂ ਵਜਾ ਸਕਦਾ ਹਾਂ ਪਿਆਨੋ। Verbo sapere ਅਸੀਂ ਉਦੋਂ ਯੂਜ਼ ਕਰਦੇ ਹਾਂ ਜਦੋਂ ਸਾਨੂੰ ਕੋਈ ਸਕਿੱਲ ਆਉਂਦਾ ਹੋਵੇ। ਪਹਿਲਾ ਯੂਜ਼ ਇਹਦਾ ਇਹ ਆ, ਠੀਕ ਹੈ, ਜਾਣੀ ਕਿ ਕੋਈ ਮੈਂ ਚੀਜ਼ ਸਿੱਖੀ ਹੋਵੇ ਅਤੇ ਉਹ ਚੀਜ਼ ਮੈਨੂੰ ਆ ਗਈ ਹੋਵੇ। ਨੈਕਸਟ ਐਗਜ਼ਾਮਪਲ ਆ, Io conosco Marco da 10 anni। ਮੈਂ ਮਾਰਕੋ ਨੂੰ 10 ਸਾਲਾਂ ਤੋਂ ਜਾਣਦਾ ਹਾਂ। ਮਤਲਬ ਜਾਣਨਾ, conoscere, sapere ਦੋਨੋਂ ਚੀਜ਼ ਨੇ, ਪਰ ਜਿਹੜੀ verbo conoscere ਆ, ਉਹ ਜਦੋਂ ਅਸੀਂ ਕਿਸੇ ਪਰਸਨ ਨੂੰ ਜਾਣਦੇ ਹਾਂ ਉਦੋਂ ਯੂਜ਼ ਕਰਾਂਗੇ। Io so Marco ਨਹੀਂ ਕਹਾਂਗੇ, ਅਸੀਂ ਕਹਾਂਗੇ Io conosco Marco da 10 anni। ਉਮੀਦ ਕਰਦੀ ਹਾਂ ਤੁਹਾਨੂੰ ਡਿਫਰੈਂਸ ਸਮਝ ਆ ਰਿਹਾ। Io conosco la cucina italiana molto bene। ਮਤਲਬ ਮੈਨੂੰ ਇਟਾਲੀਅਨ ਕੁਜ਼ੀਨ ਬਾਰੇ ਨੌਲੇਜ ਹੈਗੀ ਆ ਜਾਂ ਮੈਨੂੰ ਆਉਂਦਾ ਹੈ, ਮੈਨੂੰ ਪਤਾ ਹੈ ਕਿ ਕਿਹੜੀ ਚੀਜ਼ ਕੀ ਆ। ਜਦੋਂ ਕਿਸੇ ਥਿੰਗ ਬਾਰੇ ਤੁਹਾਨੂੰ ਪਤਾ ਹੋਵੇ, ਕਿਸੇ ਚੀਜ਼ ਬਾਰੇ ਪਤਾ ਹੋਵੇ ਕਿ ਉਹ ਕਿੱਦਾਂ ਕਰਨੀ ਆ, ਤਾਂ ਅਸੀਂ verbo conoscere use ਕਰਾਂਗੇ। ਨੈਕਸਟ ਹੈ ਸਾਡੀ example, Io so parlare italiano। ਇੱਥੇ ਕੀ ਦੱਸ ਰਹੀ ਹਾਂ ਮੈਂ? ਆਪਣਾ ਸਕਿੱਲ, ਜਾਣੀ ਕਿ ਮੈਂ ਇਟਾਲੀਅਨ ਬੋਲ ਸਕਦਾ ਜਾਂ ਮੈਨੂੰ ਇਟਾਲੀਅਨ ਬੋਲਣੀ ਆਉਂਦੀ ਹੈ ਕਿਉਂਕਿ ਮੈਂ ਸਿੱਖੀ ਆ ਇੱਕ ਪ੍ਰੋਸੈਸ ਨੂੰ ਫੋਲੋ ਕਰਕੇ। Io conosco parlare italiano ਨਹੀਂ ਬੋਲਿਆ ਜਾਵੇਗਾ। Io so depositare i soldi। ਮੈਨੂੰ ਪੈਸੇ ਜਮ੍ਹਾਂ ਕਰਨੇ ਆਉਂਦੇ ਹਨ, ਭਾਵ ਮੈਨੂੰ ਨੌਲੇਜ ਹੈਗੀ ਆ ਇਸ ਚੀਜ਼ ਦੀ ਕਿ ਕਿੱਦਾਂ ਪੈਸੇ ਜਮ੍ਹਾਂ ਕਰਾਏ ਜਾਂਦੇ ਹਨ। ਉਮੀਦ ਕਰਦੇ ਹਾਂ ਤੁਹਾਨੂੰ ਡਿਫਰੈਂਸ ਸਮਝ ਆ ਰਿਹਾ ਹੈ। Io so tutto quello che vuoi sapere di lei। ਮੈਨੂੰ ਉਹ ਸਭ ਕੁਝ ਪਤਾ ਹੈ ਜੋ ਤੂੰ ਉਸ ਬਾਰੇ ਜਾਣਨਾ ਚਾਹੁੰਦਾ ਹੈ। ਮਤਲਬ ਕਿਸੇ ਚੀਜ਼ ਬਾਰੇ ਨੌਲੇਜ ਹੋਣਾ, ਕਿਸੇ ਫੈਕਟ ਬਾਰੇ ਨੌਲੇਜ ਹੋਣ ਦੇ ਲਈ ਵੀ ਅਸੀਂ verbo sapere use ਕਰਦੇ ਹਾਂ, ਪਤਾ ਹੋਣ ਵਾਸਤੇ ਅਤੇ ਆਪਣੀ ਕਾਬਲੀਅਤ ਜਾਂ ਕਿਸੇ ਦੀ ਕਾਬਲੀਅਤ ਮੈਂਸ਼ਨ ਕਰਨ ਵਾਸਤੇ।
Noi conosciamo il problema ma non la soluzione. ਅਸੀਂ ਸਮੱਸਿਆ ਬਾਰੇ ਜਾਣਦੇ ਹਾਂ ਪਰ ਸਾਨੂੰ ਹੱਲ ਦਾ ਨਹੀਂ ਪਤਾ। ਹੁਣ ਇੱਥੇ ਸਮੱਸਿਆ ਇੱਕ ਥਿੰਗ ਆ, ਇੱਕ ਚੀਜ਼ ਹੈ, ਉਦੋਂ ਅਸੀਂ conoscere verbo use ਕਰਾਂਗੇ, ਪਰ ਸਾਨੂੰ ਸੋਲਿਊਸ਼ਨ ਦਾ ਨਹੀਂ ਪਤਾ। Noi conosciamo i tuoi amici. ਅਸੀਂ ਤੁਹਾਡੇ ਦੋਸਤਾਂ ਨੂੰ ਜਾਣਦੇ ਹਾਂ ਜਾਂ ਤੇਰੇ ਦੋਸਤਾਂ ਨੂੰ ਜਾਣਦੇ ਹਾਂ। ਇੱਥੇ ਅਸੀਂ ਕਿਸੇ ਪਰਸਨ ਨੂੰ ਜਾਣਦੇ ਹਾਂ, ਕਿਸੇ ਪਰਸਨ ਬਾਰੇ ਜਾਣਦੇ ਹਾਂ, ਸਾਨੂੰ ਕਿਸੇ ਪਰਸਨ ਦੀ, ਵਿਅਕਤੀ ਦੀ ਵਿਅਕਤੀਗਤ ਨੌਲੇਜ ਆ, ਉਦੋਂ ਅਸੀਂ conoscere use ਕਰਾਂਗੇ। Noi sappiamo i tuoi amici ਨਹੀਂ ਬੋਲਿਆ ਜਾਂਦਾ। Noi sappiamo parlare italiano. ਅਸੀਂ ਇਟਾਲੀਅਨ ਬੋਲਣਾ ਜਾਣਦੇ ਹਾਂ ਜਾਂ ਸਾਨੂੰ ਇਟਾਲੀਅਨ ਬੋਲਣੀ ਆਉਂਦੀ ਹੈ। ਇੱਥੇ verbo sapere ਦਾ ਮਤਲਬ ਹੈ ਕੁਛ ਕਰਨ ਦੇ ਅਸੀਂ ਯੋਗ ਹਾਂ। ਅਗਲੀ ਐਗਜ਼ਾਮਪਲ ਦੇਖਦੇ ਹਾਂ। Noi sappiamo la risposta. ਸਾਨੂੰ ਜਵਾਬ ਦਾ ਪਤਾ ਹੈ, ਮਤਲਬ ਜੋ ਗੱਲ ਹੋਣ ਜਾ ਰਹੀ ਹੈ ਉਸ ਬਾਰੇ ਪਤਾ ਹੈ, ਫੈਕਟ ਦਾ ਪਤਾ ਹੈ, ਤਾਂ ਤੁਸੀਂ verbo sapere use ਕਰੋਗੇ। Verbo conoscere ਦਾ ਥਰਡ ਯੂਜ਼ ਹੈ Lui conosce un ristorante economico. ਉਹ ਇੱਕ ਸਸਤੇ ਰੈਸਟੋਰੈਂਟ ਨੂੰ ਜਾਣਦਾ ਹੈ ਜਾਂ ਉਸਨੂੰ ਇਸ ਬਾਰੇ ਪਤਾ ਹੈ। ਭਾਵ ਜਦੋਂ ਕਿਸੇ ਪਲੇਸ ਦਾ ਪਤਾ ਹੋਵੇ ਫਿਰ ਵੀ verbo conoscere use ਕਰੋਗੇ। ਐਗਜ਼ਾਮਪਲ ਹੈ Lui sa una informazione confidenziale. Confidential information ਉਹ ਜਾਣਦਾ ਹੈ ਜਾਂ ਉਸਨੂੰ ਇਸ ਬਾਰੇ ਨੌਲੇਜ ਹੈ। ਉਸਨੂੰ ਕੋਈ ਫੈਕਟ ਜਾਂ ਇਨਫੋਰਮੇਸ਼ਨ ਬਾਰੇ ਪਤਾ ਹੈ ਤਾਂ ਅਸੀਂ verbo sapere use ਕਰਾਂਗੇ। ਨੈਕਸਟ ਐਗਜ਼ਾਮਪਲ ਹੈ Conosci una persona interessante? ਕੀ ਤੂੰ ਕਿਸੇ ਇੰਟਰਸਟਿੰਗ ਆਦਮੀ ਨੂੰ ਜਾਣਦਾ ਹੈ? ਇੱਥੇ ਅਸੀਂ ਕਿਸੇ ਪਰਸਨ ਨੂੰ ਜਾਣਨ ਬਾਰੇ ਪੁੱਛ ਰਹੇ ਹਾਂ ਤਾਂ ਅਸੀਂ verbo conoscere, sempre sempre verbo conoscere ਹੀ ਯੂਜ਼ ਕਰਾਂਗੇ ਕਿਸੇ ਇਨਸਾਨ ਬਾਰੇ ਪਤਾ ਕਰਨ ਦੇ ਲਈ। Tu sai qualcosa di interessante? ਤੈਨੂੰ ਕੁਛ ਇੰਟਰਸਟਿੰਗ ਪਤਾ ਹੈ? ਇੱਥੇ ਉਹ ਕੁਛ ਵੀ ਹੋ ਸਕਦਾ, ਕੋਈ ਫੈਕਟ ਹੋ ਸਕਦਾ, ਕੋਈ ਨੌਲੇਜ ਹੋ ਸਕਦੀ ਆ, ਤਾਂ ਅਸੀਂ verbo sapere use ਕਰ ਸਕਦੇ ਹਾਂ। Io conosco il parco vicino a casa mia. ਮੈਨੂੰ ਆਪਣੇ ਘਰ ਦੇ ਨੇੜੇ ਦੇ ਪਾਰਕ ਦਾ ਪਤਾ ਹੈ ਜਾਂ ਮੈਂ ਉਸ ਪਾਰਕ ਨੂੰ ਜਾਣਦਾ ਹਾਂ ਕਿਉਂਕਿ ਮੈਂ ਪਹਿਲਾਂ ਵੀ ਉੱਥੇ ਵਿਜ਼ਿਟ ਕੀਤਾ। ਜਦੋਂ ਕਿਸੇ ਲੋਕੇਸ਼ਨ, ਕਿਸੇ ਪਰਸਨ ਨੂੰ ਅਸੀਂ ਜਾਣਦੇ ਹਾਂ ਤਾਂ ਜਾਂ ਕਿਸੇ ਥਿੰਗ ਬਾਰੇ ਸਾਨੂੰ ਪਤਾ ਹੈ, ਫਿਰ ਅਸੀਂ verbo conoscere use ਕਰਾਂਗੇ, ਅਦਰਵਾਈਜ਼ ਅਸੀਂ sapere use ਕਰਾਂਗੇ। ਨੈਕਸਟ ਐਗਜ਼ਾਮਪਲ ਹੈ Conoscete i suoi professori bene? ਕੀ ਤੁਸੀਂ ਆਪਣੇ ਪ੍ਰੋਫੈਸਰਸ ਨੂੰ ਚੰਗੀ ਤਰ੍ਹਾਂ ਜਾਣਦੇ ਹੋ? ਹੁਣ ਇੱਥੇ ਕੀ ਆ, ਓਬਵੀਅਸਲੀ ਪਰਸਨ ਬਾਰੇ ਗੱਲ ਹੋ ਰਹੀ ਆ। Voi conoscete la storia di questo vecchio palazzo? ਕੀ ਤੁਸੀਂ ਇਸ ਪੁਰਾਣੀ ਇਮਾਰਤ ਦਾ ਇਤਿਹਾਸ ਜਾਣਦੇ ਹੋ? ਮਤਲਬ ਤੁਹਾਨੂੰ ਇਸ ਥਿੰਗ ਬਾਰੇ ਨੌਲੇਜ ਹੈਗੀ ਆ, ਇਸ ਜਗ੍ਹਾ ਦੀ ਹਿਸਟਰੀ ਬਾਰੇ ਨੌਲੇਜ ਹੈਗੀ ਆ, ਤਾਂ verbo conoscere। Voi conoscete il nuovo ristorante in centro? ਤੁਸੀਂ ਸੈਂਟਰ ਦੇ ਵਿੱਚ ਜਾਂ ਕੇਂਦਰ ਦੇ ਵਿੱਚ ਨਵੇਂ ਰੈਸਟੋਰੈਂਟ ਬਾਰੇ ਤੁਹਾਨੂੰ ਨੌਲੇਜ ਆ, ਤੁਸੀਂ ਉਸ ਰੈਸਟੋਰੈਂਟ ਨੂੰ ਜਾਣਦੇ ਹੋ। Next example, voi sapete che il treno parte alle 9? ਕੀ ਤੁਸੀਂ ਜਾਣਦੇ ਹੋ ਜਾਂ ਤੁਹਾਨੂੰ ਪਤਾ ਟ੍ਰੇਨ 9 ਵਜੇ ਚੱਲਣੀ ਹੈ? ਇੱਥੇ ਕੀ ਹੈ? ਇੱਕ ਨੌਲੇਜ, ਕਿਸੇ ਫੈਕਟ ਦੀ ਕੋਈ ਇਨਫੋਰਮੇਸ਼ਨ ਹੈਗੀ ਆ ਤੁਹਾਨੂੰ ਟ੍ਰੇਨ ਬਾਰੇ, ਉਦੋਂ verbo sapere। Next example ਹੈ, voi sapete che oggi è il giorno della festa? ਕੀ ਤੁਸੀਂ ਜਾਣਦੇ ਹੋ ਅੱਜ ਤਿਉਹਾਰ ਦਾ ਦਿਨ ਹੈ? ਇੱਥੇ ਅਸੀਂ ਗੱਲ ਕਰ ਰਹੇ ਹਾਂ ਨੌਲੇਜ ਬਾਰੇ, ਨਾ ਕਿ ਕਿਸੇ ਪਰਸਨ ਬਾਰੇ, ਉਦੋਂ ਅਸੀਂ verbo sapere use ਕਰਾਂਗੇ। ਨੈਕਸਟ ਐਗਜ਼ਾਮਪਲ ਦੇਖਦੇ ਹਾਂ। Voi sapete come si prepara la pasta al pomodoro? ਕੀ ਤੁਸੀਂ ਜਾਣਦੇ ਹੋ ਕਿ ਟਮਾਟਰ ਦੀ ਚਟਨੀ ਵਾਲਾ ਜਿਹੜਾ ਪਾਸਤਾ ਹੈ, ਰੋਸੋ ਆ, ਉਹ ਕਿੱਦਾਂ ਬਣਾਇਆ ਜਾਂਦਾ ਹੈ? ਮਤਲਬ ਇਹ ਵੀ ਇੱਕ ਨੌਲੇਜ ਹੋ ਗਈ, ਇੱਕ ਫੈਕਟ ਹੋ ਗਿਆ। ਐਗਜ਼ਾਮਪਲ ਹੈ, Loro conoscono Roma benissimo। ਉਹ ਰੋਮ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਭਾਵ ਉਹਨਾਂ ਨੂੰ ਉਸ ਜਗ੍ਹਾ ਬਾਰੇ ਚੰਗੀ ਤਰ੍ਹਾਂ ਪਤਾ ਹੈ ਕਿ ਕੀ ਕਿੱਥੇ ਹੈ। Loro conoscono la tua famiglia। ਕੀ ਉਹ ਤੁਹਾਡੇ ਪਰਿਵਾਰ ਨੂੰ ਜਾਣਦੇ ਹਨ? ਫਿਰ ਇੱਥੇ ਅਸੀਂ ਹੁਣ sanno ਨਹੀਂ ਬੋਲਾਂਗੇ, conoscono, ਜਦੋਂ ਕਿਸੇ ਪਰਸਨ ਬਾਰੇ ਗੱਲ ਹੋ ਰਹੀ ਆ। Loro sanno come risolvere il problema di matematica। ਉਹ ਜਾਣਦੇ ਹਨ ਕਿ ਮੈਥ ਦੀ ਪ੍ਰੋਬਲਮ ਜਾਂ ਸਮੱਸਿਆ ਨੂੰ ਕਿੱਦਾਂ ਹੱਲ ਕਰਨਾ, ਮਤਲਬ ਇਸ ਫੈਕਟ ਬਾਰੇ ਉਹਨਾਂ ਨੂੰ ਨੌਲੇਜ। Loro sanno chi ha scritto la poesia। ਉਹ ਜਾਣਦੇ ਹਨ ਕਿ ਕਵਿਤਾ ਕਿਸ ਨੇ ਲਿਖੀ ਆ, ਮਤਲਬ ਉਹਨਾਂ ਨੂੰ ਇਸ ਫੈਕਟ ਦੀ ਨੌਲੇਜ ਹੈਗੀ ਆ, ਇਨਫੋਰਮਾਸੀਓਨੇ ਹੈਗੀ ਆ ਕਿ ਕਿਹਨੇ ਇਹ ਕੰਮ ਕੀਤਾ ਹੈ। ਉਦੋਂ ਅਸੀਂ verbo sapere use ਕਰਾਂਗੇ। Sapere ਕਦੋਂ ਯੂਜ਼ ਕਰਨੀ ਆ? ਦਿੱਤਾ ਹੋਇਆ, ਲਿਖਿਆ ਹੋਇਆ, ਜਦੋਂ ਸਾਨੂੰ ਕਿਸੇ ਫੈਕਟ ਦਾ ਪਤਾ ਹੋਵੇ। Conoscere un fatto, un'informazione o un procedimento, ਕਿਸੇ ਤੱਥ ਜਾਂ ਜਾਣਕਾਰੀ ਪਤਾ ਹੈ ਜਾਂ ਕੋਈ ਪ੍ਰੋਸੈਸ, ਜਿਵੇਂ ਅਸੀਂ ਸਿੱਖਣ ਦੀ ਕਿਰਿਆ ਦੇ ਲਈ ਪ੍ਰੋਸੈਸ, ਲੰਬੇ ਲੰਬੇ ਕੋਰਸ ਕਰਦੇ ਹਾਂ। Conoscere ਉਦੋਂ ਯੂਜ਼ ਕਰਾਂਗੇ ਜਦੋਂ ਸਾਨੂੰ ਲੋਕਾਂ, ਥਾਵਾਂ ਅਤੇ ਚੀਜ਼ਾਂ ਬਾਰੇ ਜਾਣਕਾਰੀ ਹੋਵੇ। Conosco bene la città di Milano। ਉਮੀਦ ਕਰਦੇ ਹਾਂ ਤੁਹਾਨੂੰ ਡਿਫਰੈਂਟ ਸਮਝ ਆਇਆ। ਜੇਕਰ ਸਮਝ ਆਇਆ, ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।